ਪੰਜਾਬ ਸਰਕਾਰ ਵੱਲੋਂ ਪੰਜਾਬ ਦੀ ਜਨਤਾ ਨੂੰ ਬਿਹਤਰ ਸਿਹਤ ਸੁਵਿਧਾਵਾਂ ਦੇਣ ਦੇ ਲਈ ਹਰ ਕੰਮ ਕੀਤੇ ਜਾ ਰਹੇ ਨੇ। ਇਸੇ ਲੜੀ ਤਹਿਤ ਮੋਗਾ ਦੇ ਵਿੱਚ ਸਰਕਾਰੀ ਹਸਪਤਾਲ ਵਿਖੇ ਡਿਪਟੀ ਕਮਿਸ਼ਨਰ ਸਾਗਰ ਸੇਤੀਆ ਦੇ ਨਾਲ ਮੋਗਾ ਦੇ ADC ਚਰੁਨੀਤਾ ਤੋਂ ਇਲਾਵਾ ਕਈ ਹੋਰ ਅਧਿਕਾਰੀ ਮੌਜੂਦ ਰਹੇ। ਉੱਥੇ ਡਿਪਟੀ ਕਮਿਸ਼ਨਰ ਸਾਗਰ ਸੇਤੀਆ ਨੇ ਪਹਿਲਾਂ OPD ਦੀ ਜਾਂਚ ਕੀਤੀ, ਜਿੱਥੇ ਮਰੀਜ਼ਾਂ ਦੇ ਬੈਠਣ ਦਾ ਇੰਤਜ਼ਾਮ ਦੇਖਿਆ ਅਤੇ ਫਿਰ ਉਸ ਤੋਂ ਬਾਅਦ ਫਾਰਮੇਸੀ, ਗਾਇਨੀ ਵਾਰਡ ਅਤੇ ਐਮਰਜੈਂਸੀ ਦੀ ਵੀ ਜਾਂਚ ਕੀਤੀ ਅਤੇ ਮੌਕੇ ਦੇ ਹਸਪਤਾਲ ਦੇ ਸਾਰੇ ਪ੍ਰਬੰਧ ਵੀ ਦੇਖੇ।
ਪੰਜਾਬ ਸਰਕਾਰ ਵੱਲੋਂ ਮਾਨਯੋਗ CM ਸਾਹਿਬ ਦੀ ਅਗਵਾਈ ਹੇਠ ਜੋ ਸਿਹਤ ਵਿਭਾਗ ਹੈ, ਉਹਦੇ 'ਤੇ ਬਹੁਤ ਇੰਪੋਰਟੈਂਟ, ਬਹੁਤ ਜ਼ਿਆਦਾ ਧਿਆਨ ਦਿੱਤਾ ਜਾ ਰਿਹਾ ਹੈ। ਬਹੁਤ ਸਾਰੇ ਪ੍ਰੋਜੈਕਟ ਚੱਲ ਰਹੇ ਨੇ, ਬਹੁਤ ਸਾਰੇ ਸਾਡੇ ਆਮ ਆਦਮੀ ਕਲੀਨਿਕ ਵੀ ਖੁੱਲ੍ਹੇ ਨੇ, ਜਿਹਦਾ ਟੀਚਾ ਇਹ ਹੈ ਕਿ ਲੋਕਾਂ ਨੂੰ ਜੋ ਸਿਹਤ ਸੁਵਿਧਾਵਾਂ ਨੇ ਉਹ ਬਹੁਤ ਹੀ ਚੰਗੇ ਢੰਗ ਦੇ ਨਾਲ ਮਿਲਣ। ਅੱਜ ਦੀ ਜੋ ਅਸੀਂ ਅੱਜ ਜੋ ਵਿਜ਼ਿਟ ਕੀਤੀ ਹੈਗੀ ਹੈ, ਉਹਦਾ ਮੇਨ ਉਦੇਸ਼ ਇਹੀ ਸੀਗਾ ਕਿ ਅਸੀਂ ਲੋਕਾਂ ਦੇ ਨਾਲ ਗੱਲਬਾਤ ਕਰਕੇ ਉਹਨਾਂ ਨੂੰ ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਉੱਥੇ ਆ ਰਹੀਆਂ ਨੇ ਅਤੇ ਉਸ ਦਾ ਕੀ ਅਸੀਂ ਹੱਲ ਕਰ ਸਕਦੇ ਹਾਂ, ਤਾਂ ਜੋ ਸਿਹਤ ਸੁਵਿਧਾਵਾਂ ਲੋਕਾਂ ਨੂੰ ਹੋਰ ਬਿਹਤਰ ਢੰਗ ਦੇ ਨਾਲ ਮੁਹੱਈਆ ਕਰਵਾਈਆਂ ਜਾ ਸਕਣ। ਅਤੇ ਉਸ ਦੇ ਸੰਬੰਧ ਦੇ ਵਿੱਚ ਅਸੀਂ ਜੋ ਸਾਡਾ OPD ਹੈਗਾ ਉਹ ਦੇਖਿਆ ਅਸੀਂ, ਮਦਰ ਚਾਈਲਡ ਉੱਥੇ ਜੋ ਹਸਪੀਟਲ ਬਣਿਆ ਹੋਇਆ ਸੈਪਰੇਟ ਉਹ ਵੀ ਦੇਖਿਆ, ਐਮਰਜੈਂਸੀ ਸੁਵਿਧਾਵਾਂ ਵੀ ਦੇਖੀਆਂ, ਸਾਡਾ CT scan ਦੀ ਜੋ ਆਊਟਸੋਰਸ ਸਰਵਿਸ ਹੈ ਉਹ ਵੀ ਦੇਖੀ ਅਤੇ ਸਾਡੀ ਫਾਰਮੇਸੀ ਸਰਵਿਸ, ਜਨ ਔਸ਼ਧੀ ਕੇਂਦਰ ਸਾਰਾ ਅੱਜ ਅਸੀਂ ਵਿਜ਼ਿਟ ਕੀਤਾ। ਅਤੇ ਜੋ ਸਾਡੇ OPD ਹੈਗਾ, ਅਸੀਂ ਉਹਨੂੰ ਹੋਰ ਬਿਹਤਰ ਕਰਨਾ ਚਾਹੁੰਦੇ ਹਾਂ, ਇਹਦਾ ਅਸੀਂ ਅੱਜ ਡਿਸਕਸ ਕੀਤਾ ਅਤੇ ਆਉਣ ਵਾਲੇ ਸਮੇਂ ਦੇ ਅੰਦਰ ਅਸੀਂ ਇਹ ਕੋਸ਼ਿਸ਼ ਕਰਾਂਗੇ ਵੀ OPD ਸੁਵਿਧਾਵਾਂ ਜੋ ਕਾਫੀ ਸਾਡਾ ਫੁੱਟਫਾਲ ਹੈ, 700 to 800 the footfall ਹੈ, ਅਸੀਂ ਉਹਨਾਂ ਨੂੰ ਬਿਹਤਰ ਬਣਾਈਏ। ਇਹਦੇ ਲਈ ਅਸੀਂ ਸਪੈਸ਼ਲ ਉਪਰਾਲਾ ਕਰਾਂਗੇ। ਹੋਰ ਸਾਡੇ ਜੋ ਮਦਰ ਚਾਈਲਡ ਜੋ ਸਾਡਾ ਹੈਗਾ ਸੈਂਟਰ ਕਾਫੀ ਵਧੀਆ ਬਣਿਆ ਹੋਇਆ, ਉੱਥੇ ਹੋਰ ਸਫਾਈ ਵਗੈਰਾ ਦਾ ਅਸੀਂ ਉਹਨਾਂ ਨੂੰ ਆਦੇਸ਼ ਦਿੱਤਾ ਵੀ ਹੋਰ ਚੰਗੀ ਸਫਾਈ ਉੱਥੇ ਕੀਤੀ ਜਾਵੇ। ਕੰਟਰੈਕਟਰ ਨੂੰ ਕਿਹਾ ਜਾਵੇ, SMO ਸਾਹਿਬ ਨੂੰ ਅਸੀਂ ਕਿਹਾ, ਸਿਵਲ ਸਰਜਨ ਨੂੰ ਕਿਹਾ ਕਿ ਤੁਸੀਂ ਚੰਗੀ ਇੱਥੇ ਵਾਰ-ਵਾਰ ਨਿਰੀਖਣ ਕਰੋ, ਕਿਉਂਕਿ ਜੋ ਸਾਡਾ ਜੱਚਾ ਬੱਚਾ ਸੈਂਟਰ ਹੈਗਾ ਉਹ ਬਹੁਤ ਇੰਪੋਰਟੈਂਟ ਹੁੰਦਾ। ਸੈਪਰੇਟ ਹੈਗਾ, ਉਹਦੇ ਕਰਕੇ ਹਾਈਜੀਨ ਵੀ ਮੇਨਟੇਨ ਰਹਿੰਦੀ ਹੈ, ਪਰੰਤੂ ਉੱਥੇ ਜਿੰਨੇ ਕਿ ਆਪਾਂ ਫੈਸਿਲਿਟੀ ਵੱਧ ਤੋਂ ਵੱਧ ਪ੍ਰੋਵਾਈਡ ਕਰਾਂਗੇ ਸਾਡੇ ਮਹਿਲਾਵਾਂ ਨੂੰ, ਗਰਭਵਤੀ ਮਹਿਲਾਵਾਂ ਨੂੰ, ਕੋਈ ਜੋ ਬੱਚੇ ਆਉਂਦੇ ਨੇ, ਨਵੇਂ ਨਵਜਾਤ ਜੋ ਸ਼ਿਸ਼ੂ ਨੇ, ਉਹਨਾਂ ਨੂੰ ਸਾਰਿਆਂ ਨੂੰ ਉਹਦਾ ਫਾਇਦਾ ਮਿਲੂਗਾ। ਇਹਨਾਂ ਚੀਜ਼ਾਂ ਦੇ ਨਾਲ ਅਸੀਂ ਜੋ ਸਾਡੀ ਫਾਰਮੇਸੀ ਵੀ ਹੈ, ਉਹਦੇ ਵਿੱਚ ਵੀ ਅਸੀਂ ਹੁਣ ਪਹਿਲੇ ਜੋ ਦਵਾਈਆਂ ਮੁਹੱਈਆ ਹੁੰਦੀਆਂ ਸੀ, ਤਕਰੀਬਨ 280 ਦਵਾਈਆਂ ਮੁਹੱਈਆ ਹੁੰਦੀਆਂ ਸੀ, ਹੁਣ ਪੰਜਾਬ ਸਰਕਾਰ ਵੱਲੋਂ ਜੋ 450 ਇੱਥੇ ਦਵਾਈਆਂ ਮੁਹੱਈਆ ਕਰਵਾਈਆਂ ਜਾ ਰਹੀਆਂ ਨੇ ਅਤੇ ਉਹਨੂੰ ਵੀ ਅਸੀਂ ਚੈੱਕ ਕੀਤਾ ਵੀ ਉੱਥੇ ਸਾਰੇ ਤਰ੍ਹਾਂ ਦੀਆਂ ਦਵਾਈਆਂ ਪ੍ਰੋਪਰਲੀ ਅਵੇਲੇਬਲ ਨੇ।
ਪੁੱਛਿਆ ਵੀ ਜੋ ਲੋਕਾਂ ਨਾਲ ਵੀ ਗੱਲਬਾਤ ਕੀਤੀ ਵੀ ਉਹਨਾਂ ਨੂੰ ਹਰ ਤਰੀਕੇ ਦੀ ਦਵਾਈ ਮਿਲ ਰਹੀ ਹੈ, ਹਰ ਤਰੀਕੇ ਦਾ ਉਹਨਾਂ ਦਾ ਪੂਰਾ ਪ੍ਰੋਪਰ ਸਟਾਕ ਮੇਨਟੇਨ ਹੋ ਰਿਹਾ ਹੈ। ਸਿਮਿਲਰਲੀ ਸਾਡੇ ਜਨ ਔਸ਼ਧੀ ਦੇ ਵਿੱਚ ਵੀ ਅਸੀਂ ਚੈਕਿੰਗ ਕੀਤੀ ਵੀ ਉਹਦੇ ਵਿੱਚ ਵੀ ਉਹਨਾਂ ਕੋਲ ਦਵਾਈਆਂ ਹੈਗੀਆਂ ਨੇ ਜੋ ਉਹਨਾਂ ਨੂੰ ਲੋਕਾਂ ਨੂੰ ਜਿਹਦੀ ਲੋੜ ਪੈ ਰਹੀ ਹੈ, ਉਹ ਵੀ ਕਾਫੀ ਠੀਕ ਕੁਆਂਟਿਟੀ ਦੇ ਅੰਦਰ ਉੱਥੇ ਅਵੇਲੇਬਲ ਸੀਗੀਆਂ। ਉਮੀਦ ਹੈ ਕਿ ਸਾਡਾ ਜ਼ਿਲ੍ਹਾ ਜੋ ਸਿਹਤ ਸੁਵਿਧਾਵਾਂ ਦੇ ਵਿੱਚ ਸਾਡੇ ਕਾਫੀ ਅਸੀਂ ਠੀਕ ਕਰ ਰਹੇ ਹਾਂ, ਅਸੀਂ ਹੋਰ ਬਿਹਤਰ ਕਰਾਂਗੇ ਆਉਣ ਵਾਲੇ ਸਮਾਂ ਦੇ ਵਿੱਚ।